ਹਾਂ, ਇਹਦੇ ਬਰਾਬਰ ਕਰ ਦਈਏ।
ਹਾਂ, ਤੇ ਉੱਡ ਜੇ।
ਨਹੀਂ ਉੱਡਦਾ।
ਤੇ ਬਾਅਦ 'ਚ ਮੰਮੀ ਨੂੰ ਬਿਠਾ ਦਿਓ ਉੱਤੇ ਉੱਚਾ ਕਰਕੇ।
ਕਿਤੇ ਨਹੀਂ।
ਇਹ ਕੁੜੀ ਨੂੰ ਫੋਲੋ ਕੀਤਾ ਵਿਚਾਰਾ ਦੱਸਣ ਦਾ ਕਹਾਣੀ। 100 ਸਟ੍ਰੀਕ ਭੇਜੀ ਹੋਈ ਉਹਨੇ ਤੈਨੂੰ ਬੀਬਾ। ਕਹਿੰਦਾ ਬਾਈ ਕੌਣ ਬੋਲਦਾ? ਮੈਂ ਕਿੱਥੇ ਨੰਬਰ ਲਾਇਆ ਤੂੰ? ਕਹਿੰਦਾ ਯਾਰ ਮੈਨੂੰ ਪਤਾ ਨਹੀਂ ਤੇਰਾ ਨੰਬਰ ਸੇਵ ਸੀਗਾ। ਮੈਂ ਕੀ ਨਾਂ ਤੇ ਸੇਵ ਆ? ਐਮ ਆਰ ਲਿਖਿਆ ਕਹਿੰਦਾ। ਮੈਂ ਫਿਰ ਡਿਲੀਟ ਮਾਰ ਦੇ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਇਹਦੇ ਤੋਂ ਭਾਵੇਂ ਉੱਚਾ ਕਰ ਦੇ।
ਹੋਰ ਕੁਛ? ਹੋਰ ਕੁਛ? ਪੀ ਲਈ ਚਾਹ? ਪੀ ਲਈ ਚਾਹ?
ਜਾਂ ਕੰਧ ਤਾਂ ਕਰਾ ਕੇ ਤੇ ਆਪਾਂ ਦੜਾ ਕੇ ਆਹ ਸ਼ੈੱਡ ਉੱਚਾ ਕਰ ਦਈਏ।
ਆ ਲੈ ਜਿੱਡਾ।
ਹਾਂ, ਇਹਦੇ ਬਰਾਬਰ ਕਰ ਦਈਏ।
ਹਾਂ, ਤੇ ਉੱਡ ਜੇ।
ਨਹੀਂ ਉੱਡਦਾ।
ਤੇ ਬਾਅਦ 'ਚ ਮੰਮੀ ਨੂੰ ਬਿਠਾ ਦਿਓ ਉੱਤੇ ਉੱਚਾ ਕਰਕੇ।
ਕਿਤੇ ਨਹੀਂ ਉੱਡਦਾ ਗਾ।
ਜਿਹੜੀ ਉੱਡਣ ਲੱਗੀ ਸਲੇਟ ਉਹਦੇ ਹੱਥ ਪਾ ਲਿਆ, ਜਿਹੜੀ ਉੱਡਣ ਲੱਗੀ ਉਹਨੂੰ ਪਾ ਲਿਆ।
ਤੇ ਜੇ ਆਉ।
Morning, have a nice day. ਸਵੇਰੇ ਹੁੰਦੀ ਠੰਡ ਮਿੱਤਰੋ, ਤੇ ਚੱਲਦਾ ਕਿ ਨਹੀਂ ਦੱਬੀ ਆਉਂਦਾ ਕੰਮ। ਹੁਣ ਆਪਾਂ ਖੇਸ ਜਿਨ੍ਹਾਂ ਦਾ ਲਿਆ ਵਾਪਸ ਕਰਾਂਗੇ, ਉਸ ਤੋਂ ਬਾਅਦ ਰੋਟੀ ਖਾਵਾਂਗੇ, ਫੇਰ ਆਉਣਗੇ ਮੋਟੇ ਨਹੀਂ 5 ਵਜੇ, ਫਿਰ ਆਪਾਂ ਘਰ ਨੂੰ ਜਾਵਾਂਗੇ। ਸੌਖਾ ਸਾਫ਼ ਕਰਨ ਦਾ ਤਰੀਕਾ ਕਿਹੜਾ ਬੂਟੇ? ਕਿਹੜਾ? ਵੈਕੂਮ, ਜਿਹੜਾ ਬੂਟੇ ਨੇ ਕਿਹਾ ਵੈਕੂਮ, ਉਹਦੇ ਨਾਲ ਤੁਸੀਂ ਸਾਫ਼ ਕਰ ਸਕਦੇ ਹੋ ਜਾਲੇ ਜੁਲੇ ਵਿੱਚੋਂ ਡਰਮਾਂ ਦੇ। ਹੁਣ ਤੁਹਾਨੂੰ ਅੱਗੋਂ ਦਾਣੇ ਵੀ ਕੱਢ ਕੇ ਵਿਖਾਵਾਂਗੇ ਅਸੀਂ। ਚੱਲ ਬੂਟੇ ਉਧਰ ਲਿਆ। ਆਹ ਵਿੱਚ ਕੁਛ ਨਹੀਂ ਹੈਗਾ, ਬਿਮਾਰੀ ਜੰਨਾ। ਮੁੱਛਾਂ ਸਿੱਧੀਆਂ ਕਰੀਏ ਇਹਦੇ ਨਾਲ, ਮੁੱਛਾਂ ਮੁੱਛਾਂ ਸਿੱਧੀਆਂ ਕਰ, ਵੇਖੀ ਮੁੱਛਾਂ। ਦੂਜੀ ਵੀ ਕਰ। ਐ ਕਿੰਨੀ ਹੁੰਦੀ ਐ ਗੁੰਡੀਆਂ। ਕਿਹੜੀ ਪੱਟੀਆਂ ਗਈਆਂ? ਆਹ ਟਰੈਕਟਰ ਦਾ ਮੇਰੇ ਹਿਸਾਬ ਕਿ ਬਹੁਤ ਪੁਰਾਣਾ ਦੌਰ ਆ ਨਾ ਬਾਈ, ਚਿੱਟੇ ਸਕਾਟ ਦਾ।
ਬੜਾ ਪੁਰਾਣਾ।
ਸਕਾਟ ਦੋ ਤਰ੍ਹਾਂ ਦੇ ਸੀ, ਚਿੱਟਾ ਇਹਦੀ ਥੋੜੀ ਜਿਹੀ ਡਿਮਾਂਡ ਜ਼ਿਆਦੀ ਪਹਿਲਾਂ ਆਇਆ ਸੀ।
ਇਹ ਪੰਜਾਂ ਗੇਅਰਾਂ ਵਾਲਾ, ਛੇਵੇਂ ਦਾ ਬੈਗ ਦਾ।
ਤੇ ਕਿੰਨਾ ਭੱਜਦਾ ਵਾ?
100 ਪਲੱਸ ਆਇਆ।
ਇਹਦੇ ਵਾਲ ਤਾਂ ਹੀ ਉੱਡੇ ਸਾਰੇ ਮੱਥੇ 'ਚ, ਸਾਰੇ ਦਾ ਰਾਹ 'ਚ ਛੱਡ ਆਇਆ ਇਹਨੇ ਪਹਿਲਾਂ ਹਨਾ। ਯਾਰ ਇਹ ਭਰਾ ਰੁਕਦਾ ਰੁਕਦਾ ਕਿਵੇਂ ਫਿਰ?
ਇਹ ਰੋਕਣ ਲਈ ਆਪਦਾ ਅਨੁਭਵ,
ਲੱਤਾਂ 'ਚ ਜਾਨ ਚਾਹੀਦੀ।
ਹਾਂ।
ਵੈਸੇ ਇਹਨੂੰ ਆਪਾਂ ਟਰਬੋ ਵੀ ਲਾਇਆ।
ਸਟਾਰਟ ਕਰੀ, ਕਿੱਦਾਂ ਦੀ ਆਵਾਜ਼ ਦੀ?
ਸੀਟੀ ਕੱਢੀ ਹੋਈ ਹੈ ਪਿੰਡ 'ਚ ਫਿਰ।
ਕਿਉਂ ਉਹ ਬਹਿ ਗਿਆ, ਬਹਿ ਗਿਆ, ਰੋ ਚਲਾ ਕਰ ਰਹੇ ਤੇ।
ਫੋਨ ਲਾ ਕੇ ਮੈਨੂੰ ਕਹਿੰਦਾ ਬਾਈ ਕੌਣ ਬੋਲਦਾ? ਮੈਂ ਕਿੱਥੇ ਨੰਬਰ ਲਾਇਆ ਤੂੰ? ਕਹਿੰਦਾ ਯਾਰ ਮੈਨੂੰ ਪਤਾ ਨਹੀਂ ਤੇਰਾ ਨੰਬਰ ਸੇਵ ਸੀਗਾ। ਮੈਂ ਕੀ ਨਾਂ ਤੇ ਸੇਵ ਆ? ਐਮ ਆਰ ਲਿਖਿਆ ਕਹਿੰਦਾ। ਮੈਂ ਫਿਰ ਡਿਲੀਟ ਮਾਰ ਦੇ।
ਡਿਲੀਟ ਮਾਰਨ ਵਾਲੀ ਗੱਲ ਹੀ ਆ।
ਤਿੰਨ ਗੇੜੇ ਮਾਰੇ ਇਹਨਾਂ ਨੇ। ਵੀਰ ਖੇਸ ਖੂਸ ਹੀ ਲਿਆ।
ਓਏ ਕੰਬਲ ਲਿਆ ਕੇ ਦੇਵੀਂ।
ਹੈ
ਵੀਰ ਨੂੰ ਕਹ ਖੇਸ ਖੂਸ ਹੀ ਲਿਆ।
ਮੋਟਲੇ ਤੁਹਾਡੀ ਮੱਝ ਤੇ ਪਾਉਣ ਵਾਲਾ ਤੱਪੜ ਜਿਹਾ ਨਹੀਂ, ਉਹ ਲਿਆ ਕੇ ਦੇ, ਉਹਦੇ ਨਾਲ ਕਵਰ ਹੋਣਾ ਹੀ, ਇੰਨੇ ਠੰਡ ਲੱਗਦੀ ਹੈ।
ਠੀਕ ਆ।
ਕੇਸ ਨਾਲ ਨਹੀਂ ਗੱਲ ਬਣਨੀ ਭਾ। ਲੈ ਕੇ ਆ ਮੰਗਾ ਲੈ।
ਮੰਗਾ ਤੇ।
ਉਹ ਗੁਰੂਆ ਜਹਾਜ਼ ਜਾਂਦਾ ਪਿਆ ਜੇ ਹੋਵੇ ਲਾਈਟਾਂ ਜਗਦੀਆਂ।
ਆਰਡਰ ਤੇਰੀ ਚੜਾਈ ਬੜੀ ਯਾਰ, ਇੰਨੀ ਸੌਂਦੇ ਤੇਰੀ ਘਰ ਦੇ, ਭਾਵੇਂ ਤੈਨੂੰ ਗਾਲਾਂ ਪੈਣ ਘਰੇ ਲੈ ਗਿਆ ਘੱਟੇ ਜੇ ਬੜਿਆ ਦਾ।
ਨਹੀਂ।
ਸੌਂਦੇ ਤੇਰੀ ਗੱਲ?
ਸੁਣਦੇ।
ਇੱਕ ਕੁੜੀ ਇਹਨੇ ਕੁੜੀ ਨੂੰ ਫੋਲੋ ਕੀਤਾ ਵਿਚਾਰਾ ਦੱਸਣ ਦਾ ਕਹਾਣੀ, 100 ਸਟ੍ਰੀਕ ਭੇਜੀ ਹੋਈ ਉਹਨੇ ਤੈਨੂੰ ਬੀਬਾ, ਜੇ ਇਹਨੂੰ ਵੇਖਦੀ ਆ ਤੇ ਵੀ ਸਟ੍ਰੀਕਾਂ ਤਾਂ ਖੋਲ ਲੈ ਦੀਆਂ। ਮੁੜ ਕੇ ਸੋਨੂ ਸੀਤੀਵਾਲ ਦੀ ਛੋਟੀ ਭੈਣ ਬਣੀ ਫਿਰਦੀ ਤੂੰ, ਤੇ ਤੂੰ ਮਾੜੀ ਮੋਟੀ ਕਰ ਤੇ ਕਹਿ ਖੋਲੋ।
ਆਹੋ।
ਖੋਲੋ ਬਾਈ ਜੀ, ਖੋਲੋ।
ਬਾਈ ਨੀਗਾ ਆ ਭੈਣ ਲੱਗਿਆ ਤੇ ਉਹਨੂੰ ਫਿਰ ਰਾਤ ਤੇ ਹੀ ਖੋਲੋ ਜੀ, ਕੱਲੇ ਸਟ੍ਰੀਕਾਂ ਖੋਲੋ, ਹੋਰ ਨਹੀਂ ਅਸੀਂ ਕੋਈ ਚਾਹੁੰਦੇ। ਮੰਗ ਤੁਹਾਡੀ ਹੋਰ ਕੁਛ?
ਨਹੀਂ ਨਹੀਂ।
ਇੰਨੀ ਕੀ ਮੰਗ ਖੋਲ ਜਾਣ ਕਿ ਅਸੀਂ ਰੋਜ਼ ਭੇਜੀ ਦੀਆਂ ਤੁਹਾਨੂੰ, ਕੀ ਕਦੇ ਤਾਂ ਉਮੀਦ ਰੱਖੀ ਖੋਲੇ।
ਹਾਂ।
ਉਹ ਬਾਈ ਕੁੜੀ ਇਹਨੂੰ ਦੇਖੇ, ਸੋ ਇਹਦੀਆਂ ਸਟ੍ਰੀਕਾਂ ਹੀ ਖੋਲੇ, ਇੰਨਾ ਹੀ ਬਹੁਤ ਆਪਾਂ।
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼ ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।